ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ ਤੁਹਾਨੂੰ। ਇੱਕ ਇੱਧਰ ਬਹੁਤ ਵੱਡੀ ਤਾਜੀ ਸੂਈ ਸਵਾਈ ਜਰਸੀ, ਪੂਰਾ ਵੱਡਾ ਡਬਲ ਹਵਾਨਾ, ਮਗਰ ਵੱਛੀ ਆ, ਤੇ ਇੱਕ ਆਹਾ ਵੈੜ, ਦੋ ਨਗ ਆ, ਦੋਵੇਂ ਤਾਜੇ ਸੂਏ ਸਵਾਏ ਆ। ਜਾਇਜ਼ ਜੇ ਮੁੱਲ ਹੋਣਗੇ। ਜੇ ਕੋਈ ਵੱਡੀ ਵੈੜ ਲੈਣ ਦਾ ਚਾਹਵਾਨ ਆ, ਵੱਡੀ ਵੀ ਮਿਲ ਜੂ, ਜੇ ਕੋਈ ਦਰਮਿਆਨੀ ਵੈੜ ਲੈਣ ਦਾ ਚਾਹਵਾਨ ਆ, ਦਰਮਿਆਨੀ ਵੀ ਮਿਲ ਜੂ। ਇਨਫੋਰਮੇਸ਼ਨ ਲੈ ਦੇਣਾ, ਭਾਅ ਜਾਇਜ਼ ਹੀ ਹੋਣਗੇ। ਨਗ ਦੋਵੇਂ ਗਰਮੀ ਰਹਿਤ ਆ, ਕਿਉਂਕਿ HF ਕੋਈ ਵੀ ਨਹੀਂ ਆ। ਬਲੈਕ ਕਲਰ ਤੇ ਕਾਫੀ ਕਲਰ ਦਾ ਸੁਮੇਲ ਜਿਹਾ, ਉਹਦਾ ਬਦਾਮੀ ਰੰਗ ਆ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਈਏ।
9876624531 ਬਾਈ।
ਇਹ ਤੋਂ ਸ਼ੁਰੂ ਕਰ ਜਸ਼ਨ।
ਇਹ ਵੀਰੇ ਪਹਿਲੇ ਸੂਏ ਮੂੰਹ ਤੋਂ ਖੀਰੀ ਆ ਵੱਛੀ। ਤੇ ਇਹ ਅੱਜ ਸਵੇਰ ਹੀ ਸੂਈ ਸੀਗੀ ਤੇ ਜੇਰ ਜੂਰ ਪੈ ਗਈ, 2 ਘੰਟੇ ਹੋ ਗਏ। ਉਹ ਬੱਠਲ 'ਚ ਪਾਈ ਆ, ਦੋ ਵਹਿੜਾਂ ਸੂਈਆਂ ਸੀਗੀਆਂ, ਦੋ ਬੱਠਲ ਪਏ ਆ ਤੇ ਮਾੜਾ ਜਿਹਾ ਮਾਰ।
ਦੋਸਤੋ, ਆਹ ਵੇਖ ਸਕਦੇ ਹੋ ਤੁਸੀਂ, ਜ਼ੂਮ ਕਰਤਾ ਮੈਂ, ਦੋ ਬੱਠਲ ਭਰੇ ਪਏ ਆ, ਬਾਅਦ ਚ ਪਰਲੇ ਪਾਸੇ ਜਾ ਕੇ ਵਿਖਾ ਵੀ ਦਊਂ। ਦੋਵਾਂ ਦੀ ਜੇਰ ਕੰਪਲੀਟ ਆ।
ਇਹ ਕਿਹੜਾ ਬੱਠਲ ਆ ਉਹ ਚੋਂ?
ਕਿੰਨਾ ਕੁ ਦੁੱਧ ਪਿਆ ਜਸ਼ਨੇ?
ਦੁੱਧ ਵੀਰੇ ਕੱਢ ਦੂਗੀ ਇਹ 16-17 ਲੀਟਰ ਨਾਰਮਲੀ।
ਕੱਢ ਬਾਹਰ ਨੂੰ।
ਆ ਦੰਦ ਦਿਖਾ ਦੀ ਯਾਰ, ਖੀਰੀ ਆ।
ਦੋਸਤੋ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਬਾਕੀ ਦੰਦੀ ਤੁਹਾਨੂੰ ਵਿਖਾ ਦਿੰਨੇ ਆ। ਠੀਕ ਹੈ ਦੋਸਤੋ, ਨਿੱਕੇ ਨਿੱਕੇ ਦੰਦ ਮੋਤੀਆਂ ਵਾਂਗੂ ਚਿਣੇ ਪਏ ਆ।
ਬਾਕੀ ਠੰਡੀ ਸੀਲ ਵੀ ਬਹੁਤ ਆ ਵੀਰੇ, ਜਿਵੇਂ ਪਹਿਲਾਂ ਨਾ ਕੋਈ ਚੱਕਰ ਹੀ ਨਹੀਂ ਆਈ। ਬਹਿ ਜਾ। ਠੀਕ ਹੈ।
ਆ ਤੁਸੀਂ ਵੇਖ ਰਹੇ ਆ, ਮੈਂ ਥੋੜਾ ਜਿਹਾ ਪਿੱਛੇ ਹਟ ਗਿਆ, ਕਈ ਵਾਰ ਬਗਾਨੇ ਬੰਦੇ ਕਰਕੇ ਜਾਨਵਰ ਥੋੜਾ ਘਣਾ ਕਰ ਵੀ ਜਾਂਦਾ, ਪਰ ਸੀਲ ਪੂਰੀ ਆ। ਬਾਕੀ ਗੱਭਣ ਦਾ ਵਹਿਮ ਹੁੰਦਾ, ਸੂਈਆਂ ਸਵਾਈਆਂ ਹੈਗੀਆਂ ਦੋਵੇਂ, ਅਗਲਾ ਆਪਦੀ ਰੀਝ ਨਾਲ ਚੋ ਕੇ ਤਸੱਲੀ ਕਰਕੇ ਲੈ ਜਾਵੇ।
ਆਪਾਂ ਚਵਾਈ ਕਰਕੇ ਵੇਖਿਆ ਵੀ ਨਿਆਣਾ ਪਾ ਕੇ ਚਵਾਈ ਕੀਤੀ, ਲੱਤ ਨਹੀਂ ਚੱਕੀ ਜੀ।
ਠੀਕ ਹੈ, ਨਿਆਣਾ ਪਾ ਕੇ ਬਾਈ ਕਹਿੰਦਾ ਆਪਾਂ ਚਵਾਈ ਕੀਤੀ ਆ ਤੇ ਲੱਤ ਵੀ ਨਹੀਂ ਚੱਕੀ।
ਹਾਂ, ਅਗਲਾ ਕਰਕੇ ਲੈ ਕੇ ਜਾਵੇ ਆਪਦੀ।
ਉਹੀ ਗੱਲ ਆ, ਮੈਂ ਤਾਂ ਪਹਿਲਾਂ ਕਹਿਤਾ ਕਿ ਗੱਭਣ ਦਾ ਵਹਿਮ ਹੁੰਦਾ, ਸੂਈਆਂ ਸਵਾਈਆਂ ਵਹਿੜਾਂ ਅਗਲਾ ਆਪਦੀ ਚੋ ਕੇ ਟਿਕਾ ਕੇ ਤਸੱਲੀ ਕਰਕੇ ਲੈ ਜਾਵੇ। 16 ਪਿਆ ਜੇ ਵੀਰ ਕਹਿੰਦਾ, 17 ਪਿਆ ਜੇ, ਇੱਥੇ ਦੁੱਧ ਪਿਆ ਜੂ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਪਹਿਲਾ ਸੂਆ, ਅੱਜ ਹੀ ਸੂਈ ਆ। ਦੋਵੇਂ ਵਹਿੜਾਂ ਅੱਜ ਹੀ ਸੂਈਆਂ, ਦੋਵਾਂ ਦੀ ਜੇਰ ਪੈ ਗਈ ਆ, ਕੰਪਲੀਟ ਆ। ਹਵਾਨਾ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ, ਰੋਕ ਰਾਜ ਨੇ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ, ਸੋਹਣੇ ਥਣ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਆ ਤੁਸੀਂ ਵੇਖ ਲਓ, ਤਾਂ ਉਦੋਂ ਮਾੜਾ ਜਿਹਾ ਊਂ ਹੀ ਕਰ ਗਈ, ਸੀਲ ਪੂਰੀ ਆ। ਇਹ ਤੁਹਾਨੂੰ ਵੀ ਪਤਾ। ਬਸ ਘੁਮਾ ਲਾ ਜਸ਼ਨ, ਜੇ ਪਸ਼ੂ ਗਰਮ ਹੋਵੇ ਉੱਥੇ ਤਾਂ ਵਪਾਰੀ ਹੋਵੇ ਭਾਵੇਂ ਘਰ ਵਾਲਾ ਬੰਦਾ ਹੋਵੇ, ਚਲੋ ਆਪਾਂ ਇਕੱਲੇ ਵਪਾਰੀਆਂ ਨੂੰ ਨਹੀਂ ਕਹਿੰਦੇ, ਵਿੱਚ ਘਰ ਵਾਲੇ ਬੰਦੇ ਵੀ ਬਹੁਤ ਆ। ਉਹ ਤਾਂ ਚਲੋ ਵਪਾਰੀਆਂ ਨੂੰ ਕਹਿਣਾ ਸੌਖਾ ਹੋ ਜਾਂਦਾ, ਵਿੱਚ ਘਰ ਵਾਲੇ ਵੀ ਝੂਠ ਮਾਰ ਜਾਂਦੇ ਆ ਤੇ ਵਿੱਚ ਇਮਾਨਦਾਰ ਵਪਾਰੀ ਵੀ ਬਹੁਤ ਆ। ਬਾਕੀ ਜੇ ਗੱਲ ਜਿੱਥੋਂ ਚੱਲੀ ਸੀਗੀ ਲੱਤ ਤੋਂ ਮਾਰਨ ਤੋਂ, ਜਿਹੜਾ ਪਸ਼ੂ ਗਰਮ ਹੁੰਦਾ ਉਹਦੇ ਤਾਂ ਪਹਿਲਾਂ ਹੀ ਵਪਾਰੀ ਹੋਵੇ ਜਾਂ ਘਰ ਵਾਲਾ ਹੋਵੇ ਨੇੜੇ ਹੀ ਨਹੀਂ ਜਾਂਦਾ।
ਕਿਉਂਕਿ ਦੂਰੋਂ ਹੀ ਅਗਲਾ ਕਹਿ ਦਿੰਦਾ ਬਾਈ ਸੀਲ ਹੈ, ਤੇ ਪਰ ਬਾਈ ਨੇ ਹੱਥ ਮਾਰ ਕੇ ਵਿਖਾਇਆ, ਪੂਰੀ ਸੀਲ ਸਾਊ ਹੈ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਪਹਿਲਾ ਸੂਆ, ਨਵਾਂ ਹਣ, ਵਾਧੇ ਵਾਲੀ ਵਹਿੜ ਆ। ਵਾਧੇ ਵਾਲੀ ਤਾਂ ਕਹਤਾ ਕਿਉਂਕਿ ਹਜੇ ਤਾਂ ਪਹਿਲੇ ਸੂਏ ਸੂਈ ਆ, ਵਧੀਆ 5-6 ਸੂਏ ਕਰਮਾਂ ਵਾਲੀ ਦੁੱਧ ਪਿਆਊ। ਕੋਈ 2-4 ਸੂਏ ਦੁੱਧ ਪੀ ਕੇ ਵੀ ਸੇਲ ਕਰਦਾ ਤਾਂ ਵੀ ਕਰਮਾਂ ਵਾਲੀ ਨੇ ਭੱਜ ਕੇ ਵਿਕ ਜਾਣਾ, ਕਿਉਂਕਿ ਇਸ ਟਾਈਮ ਪਹਿਲੇ ਸੂਏ ਸੂਈ ਆ। ਤਿੰਨ ਸੂਏ ਦੁੱਧ ਪੀ ਕੇ ਵੀ ਸੇਲ ਕਰੋਗੇ ਗਾਂ ਬਣਾ ਕੇ, ਜਿੰਨੇ ਦੀ ਲਓਗੇ, ਕਿਉਂਕਿ ਮਹਿੰਗਾਈ ਵੱਧਦੀ ਜਾਂਦੀ ਦਿਨੋਂ ਦਿਨ, ਤੇ ਉਦੋਂ ਵੱਧ ਪੈਸਿਆਂ 'ਚ ਹੀ ਵਿਕਣਾ। ਜਾਇਜ਼ ਜਿਹਾ ਮੁੱਲ ਜਸ਼ਨ ਲੈਣ ਦੇਣ ਵਾਲਾ।
ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਈ, 65 70, 58,000 ਦੀ ਦੇ ਦਾਂਗੇ।
ਦੋਸਤੋ, 50 ਤੇ 8, 58,000 ਦੀ ਵੀਰ ਕਹਿੰਦਾ ਦੇ ਦੇਣੀ ਆ। ਛੋਟ ਛੱਪਾ ਮਾਣ ਤਾਣ ਥੋੜਾ ਥੋੜਾ ਚਲੋ ਹੋ ਜੂ, ਕੋਈ ਚੱਕਰ ਨਹੀਂ। ਇੱਕ ਨਗ ਲੈ ਲਓ ਤਾਂ ਵੀ ਹੋ ਜੂ, ਜੋੜਾ ਲੈ ਲਓਗੇ ਭੋਰਾ ਵੱਧ ਹੋ ਜੂ। ਤੇ ਇੱਕ ਇੱਧਰ ਫੁੱਲ ਵੱਡੀ ਵਹਿੜ ਆ, ਇਹਦੇ ਬਾਰੇ ਦੱਸ ਜਸ਼ਨ।
ਵੀਰੇ, ਇਹ ਦੂਜੇ ਸੂਏ ਸੂਈ ਆ ਵੈੜ। ਦੂਜਾ ਮੰਨਣਾ ਦੂਜਾ ਮੰਨ ਲਿਆ ਅਗਲੇ ਨੇ, ਕਹੀ ਵੱਡੀ ਹੋ ਕੇ ਬਣੀ, ਤੀਜਾ ਮੰਨਣਾ ਤੀਜਾ ਮੰਨ ਲਿਆ।
ਹਾਂ, ਇੱਕ ਸੂਏ ਨਾਲ ਤਾਂ ਚਲੋ ਕੀ ਹੋ ਜੂ।
ਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ, ਅਗਲਾ ਨੂੰ ਦੂਜੀ ਮੰਨ ਕੇ ਨਾ ਆਵੇ। ਮੇਨ ਗੱਲ ਆਪਾਂ ਪਹਿਲਾਂ ਆਹ ਬੇਨਤੀ ਕਰਦੇ ਆ, ਵੱਡੀ ਮੰਨ ਕੇ ਆਵੇ। ਤੇ ਇਹ ਬਈ ਕੱਲ ਸੂਈ ਆ। ਜੇਰ ਜੂਰ ਇਹਦੀ ਕੰਪਲੀਟ ਪੈ ਗਈ, ਵੀਡੀਓ ਹੈਗੀ ਆ ਆਪਣੇ ਕੋਲੇ।
ਮਗਰ?
ਮਗਰ ਇਹਦੇ ਵੱਛੀ ਆ ਬਈ ਜਰਸੀ।
ਜੇਰ ਪੈ ਗਈ ਆ?
ਹਾਂ, ਜੇਰ ਪੈ ਗਈ, ਉਹ ਆਪਣੀ ਗਾਰੰਟੀ ਹੋਊ ਦੋਵੇਂ ਪਸ਼ੂਆਂ ਦੀ। ਵੀਡੀਓ ਵੀ ਦਿਖਾ ਦਾਂਗੇ, ਬਾਕੀ ਪਈ ਵੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਜਿਵੇਂ ਹਵਾਨਾ ਇਹਦਾ ਭਲਾ 25-26 ਲੀਟਰ ਕਹਿ ਦੇ, ਪਰ 20 ਲੀਟਰ ਚਵਾ ਦੂਗੀ। ਇਹ ਨਾ ਇੱਕ ਜਿਹੜਾ ਪਰਲਾ ਥਣ ਆ ਮੂਹਰਲਾ ਕਬਹਿਣੀ ਵਾਲਾ, ਉਹ ਤੋਂ ਤਿਲ ਆ।
ਪਰਲੇ ਪਾਸੇ ਵਾਲਾ ਮੂਹਰਲਾ?
ਹਾਂ, ਪਰਲੇ ਪਾਸੇ ਵਾਲਾ ਮੂਹਰਲਾ ਉਹ ਤਿਲ ਆ ਬਈ।
ਥੋੜਾ ਘਣਾ ਦੁੱਧ ਆਉਂਦਾ ਕਿ ਆਉਂਦਾ ਹੀ ਨਹੀਂ?
ਧਾਰ ਧੂਰ ਆਉਂਦੀ ਆ ਵੀਰੇ, ਅਗਲਾ ਤਿਲ ਹੀ ਮੰਨ ਲੇ।
ਸਹੀ ਹੈ।
ਆਪਾਂ ਵੀ ਤਿਲ ਮੰਨ ਕੇ ਲਈ ਆ ਬਈ।
ਸਹੀ ਆ।
ਹਾਂ।
ਕੱਢੀਏ ਬਾਹਰ ਨੂੰ। ਦੋਸਤੋ, ਆਹ ਜੇਰ ਵੇਖ ਲਓ ਦੋਵਾਂ ਦੀ, ਦੂਰੋਂ ਹੋ ਸਕਦਾ ਤੁਹਾਨੂੰ ਨਾ ਦਿਸੀ ਹੋਵੇ, ਇਕੱਲੇ ਬੱਠਲ ਹੀ ਦਿਸੀ ਹੋਣੇ। ਆਹ ਵੇਖ ਲਓ, ਇੱਕ ਜੇਰ ਕੱਲ ਦੀ ਹੈ, ਇੱਕ ਅੱਜ ਦੀ ਹੈ। ਕੱਲ ਦੀ ਸੂਈ ਵੀ ਆ ਆਹ 2 ਨੰਬਰ। ਦੂਜੇ ਸੂਏ ਬਾਈ ਕਹਿੰਦਾ ਸੂਈ ਹੈ, ਜਿਹਤੋਂ ਆਪਾਂ ਲਈ ਅਗਲੇ ਨੇ ਦੂਜਾ ਸੂਆ ਕਿਹਾ। ਜੇ ਕਿਸੇ ਨੇ ਤੀਜਾ ਸੂਆ ਮੰਨ ਕੇ ਲੈਣੀ ਆ ਤਾਂ ਬਾਈ ਕਹਿੰਦਾ ਭਾਵੇਂ ਕੋਈ ਚੱਕਰ ਨਹੀਂ, ਆਪਾਂ ਨੂੰ ਤੀਜਾ ਸੂਆ ਮੰਨ ਕੇ ਲੈ ਲਓ। ਉਹ ਤੁਹਾਨੂੰ ਵੀ ਪਤਾ, ਇੱਕ ਸੂਏ ਨੇ ਨਾ ਤਾਂ ਇਹ ਬੁੱਢੀ ਬਣਨ ਲੱਗੀ ਹੈ, ਤੇ ਜੇ ਕੋਈ ਖੀਰੀ ਕਹਿ ਦੂਗਾ ਤੇ ਮੂੰਹ 'ਚ ਦੰਦ ਵੀ ਦੁੱਧ ਵਾਲੇ ਆਉਣੋਂ ਰਹੇ ਇਹਦੇ। ਜੋ ਚੀਜ਼ ਆ ਤੁਹਾਡੇ ਸਾਹਮਣੇ ਆ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, 6911 ਟਰੈਕਟਰ ਜਿੱਡੀ ਆ, ਕੱਦ ਹਾਈਟ ਵੀ ਬਹੁਤ ਆ ਤੇ ਲੈਂਥ ਵੀ ਪੂਰੀ ਆ, ਤੇ ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ, ਪੰਡ ਜਿੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਲੇਵੇ ਦੇ ਹਿਸਾਬ ਨਾਲ ਬਾਈ ਕਹਿੰਦਾ 25 ਕਿਲੋ ਕਹਿ ਦਈਏ, 26 ਕਿਲੋ ਕਹਿ ਦਈਏ, ਅਗਲੇ ਨੇ ਯਕੀਨ ਮੰਨ ਲੈਣਾ। ਪਰ ਬਾਈ ਕਹਿੰਦਾ ਆਪਾਂ 20 ਕਿਲੋ ਮੰਨ ਕੇ ਲਈ ਆ, 20 ਦੀ ਗਾਰੰਟੀ ਆ, ਖੁੱਲਾ ਪਿਆ ਜੂ। ਗੁਲਾਬੀ ਥਣ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਜਿਹੜਾ ਕਬਹਿਣੀ ਵਾਲਾ ਮੂਹਰਲਾ ਥਣ ਆ, ਇਹ ਥਣ ਤੋਂ ਇਹ ਤਿਲ ਹੈ, ਕੋਈ ਧਾਰ ਧੂਰ ਆਉਂਦੀ ਹੋਊਗੀ, ਤੁਸੀਂ ਤਿਲ ਹੀ ਮੰਨੋ। ਵੈੜ ਦੋਸਤੋ ਪੂਰੀ ਵੱਡੀ ਡਬਲ ਆ, ਬੱਚਾ ਮਗਰ ਵੱਛੀ ਹੈ। ਜੇ ਕੋਈ ਭੈਣ ਭਰਾ ਵੱਛੀ ਦੀ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ ਤੇ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ, ਕਿਉਂਕਿ ਜਿਹੜੀ ਇੱਕ ਨੰਬਰ ਵੱਛੀ ਤੁਹਾਨੂੰ ਵਿਖਾਈ ਉਹ ਵੀ ਖੀਰੀ ਸੂਈ ਆ। ਤੇ ਜੇ ਕੋਈ ਵਧੀਆ ਸੇਵਾ ਕਰਦਾ, ਖੀਰੀਆਂ ਵੱਛੀਆਂ ਆਮ ਹੀ ਸੂ ਪੈਂਦੀਆਂ। ਤੇ ਇਹਦੀ ਮਾਂ ਫੁੱਲ ਚੰਗੀ ਆ ਤੇ ਬੱਚਾ ਵੀ ਪੂਰਾ ਚੰਗਾ ਟੌਪ ਦਾ ਤਿਆਰ ਹੋ ਜੂ। ਲੇਵੇ ਵਾਲੇ ਪਾਸੋਂ ਨੈਕਸਟ ਆਰਡੀਨਰੀ, ਚਾਰ ਹੀ ਥਣ ਮੋਟੇ ਮੋਟੇ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਕੱਦ ਵੱਡਾ, ਵਜਨ ਫੁੱਲ ਆ। 20 ਕਿਲੋ ਮੰਨ ਕੇ ਸੌਦਾ ਕਰ ਲੇ। ਬਾਈ ਕਹਿੰਦਾ ਅਗਲੇ ਨੇ ਤਾਂ ਆਪਾਂ ਨੂੰ 25-26 ਕਿਲੋ ਕਹਿ ਕੇ ਦਿੱਤੀ ਆ, ਪਰ 20 ਕਿਲੋ ਮੰਨ ਕੇ ਲਈ ਆ। 20 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ, ਖੁੱਲਾ ਦੁੱਧ ਪਿਆ ਜੂ। ਬਾਕੀ ਜੇ ਏਡੇ ਵੱਡੇ ਕੱਦ ਵਾਲੀ, ਏਡੇ ਵੱਡੇ ਹਵਾਨੇ ਵਾਲੀ ਇੰਨਾ ਦੁੱਧ ਨਹੀਂ ਦਿੰਦੀ, ਦੇਣਾ ਵੀ ਕਿਹਨੇ ਆ?
ਠੰਡੀ ਠੰਡੀ ਬਹੁਤ ਆ ਆਲਾ। ਦੂਜੇ ਥਣਾਂ 'ਚ ਮਾਰ ਹੀ ਦਿੰਨੇ ਧਾਰਾਂ ਲੈ।
ਹਾਂ, ਆ ਚਵਾਈ ਵੇਖ ਲਓ,
ਦੂਜੇ ਤਿੰਨਾਂ ਦੀ ਗਾਰੰਟੀ ਹੋਊ ਆਪਣੀ ਫੁੱਲ ਬਾਈ।
ਆ ਤਿੰਨਾਂ ਥਣਾਂ ਦੀ।
ਧਾਰ ਇਹ 'ਚ ਵੀ ਆਉਂਦੀ, ਪਰ ਆਪਾਂ ਇਹਦੇ ਤਿਲ ਕਹਿ ਕੇ ਦੇਣੀ ਆ। ਆਵੇ ਧਾਰ ਵੱਜ ਜਾਂਦੀ ਆ
ਸਹੀ ਆ। ਚਵਾਈ ਦੀ ਇੱਕ ਨੰਬਰ ਆ। ਬਾਕੀ ਅਮਰੀਕਣਾ ਏਡੀਆਂ ਏਡੀਆਂ ਏਡੇ ਏਡੇ ਲੇਵੇ ਵਾਲੀਆਂ 40 40 50 50 ਕਿਲੋ ਖੁੱਲਾ ਦੁੱਧ ਪਿਆ ਦਿੰਦੀਆਂ, ਤੇ ਇਹ ਕਰਮ ਵਾਲੀ 20 ਨਾ ਪਿਆਊ। ਬਾਕੀ ਅੱਗੇ ਤੁਹਾਡੀ ਸੇਵਾ ਵੱਧ ਕਰ ਲਓਗੇ, ਹੋ ਸਕਦਾ 2-4 ਕਿਲੋ ਵੱਧ ਪਿਆ ਜੇ। ਜਾਇਜ਼ ਜਿਹਾ ਮੁੱਲ ਜਸ਼ਨ ਇਹਦਾ ਲੈਣ ਦੇਣ ਵਾਲਾ।
ਬਾਈ। ਜੇ ਤਾਂ ਸਹੀ ਹੁੰਦੀ ਫਿਰ ਤਾਂ ਸੀਗੀ ਵੈੜ 85-90 ਹਜ਼ਾਰ ਦੀ, ਤੈਨੂੰ ਹੀ ਪਤਾ ਹੀ ਆ। ਅੱਜ ਆਪਾਂ 55,000 ਦੀ ਦੇ ਦਾਂਗੇ, ਥੋੜਾ ਘਣਾ ਕਰ ਦਾਂਗੇ
ਮਾਨ ਤਾਨ ਥੋੜਾ ਘਣਾ। ਦੋਸਤੋ ਵੀਰ ਕਹਿੰਦਾ ਜੇ ਚੌਥਾ ਥਣ ਚੱਲਦਾ ਹੁੰਦਾ, ਜਮਾ ਓਕੇ ਹੁੰਦੀ, ਉਰਲੇ ਥਣਾਂ ਵਾਂਗੂ, ਉਹ ਚੋਂ ਵੀ ਚਵਾਈ ਡਾਂਗ ਵਰਗੀ ਹੁੰਦੀ, ਫੇਰ ਤਾਂ ਵੀਰ ਕਹਿੰਦਾ 80-85 ਹਜ਼ਾਰ ਦੀ ਵੈੜ ਸੀ, ਤੁਹਾਨੂੰ ਵੀ ਪਤਾ ਇਹ 'ਚ ਕੋਈ ਸ਼ੱਕ ਵੀ ਨਹੀਂ। ਪਰ ਹੁਣ ਜੋ ਚੀਜ਼ ਆ ਸਾਹਮਣੇ ਆ, 55,000 ਦੀ ਦੇ ਦੇਣੀ ਆ। ਉਹਦੇ 'ਚ ਮੌਕੇ ਤੇ ਛੋੜ ਛੱਪਾ ਮਾਨ ਤਾਨ ਹੋ ਜਾਊਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਤਿਲ ਕਹਿੰਦੀ ਵੀ ਕੀ ਆ, ਰੁਪਈਆ ਵੀ 30-40 ਹਜ਼ਾਰ ਘੱਟ ਹੈ ਤੇ ਦੁੱਧ ਇਹਨੇ 20 ਕਿਲੋ ਖੁੱਲਾ ਪਿਆ ਦੇਣਾ। ਹੋ ਸਕਦਾ ਜੇ ਕਿਤੇ ਚੌਥਾ ਥਣ ਚੱਲਦਾ ਹੁੰਦਾ, 5-7 ਕਿਲੋ ਦੁੱਧ ਇਹਨੇ ਹੋਰ ਪਿਆ ਦੇਣਾ ਸੀਗਾ।
ਬਾਈ। ਜੀ ਤੋਂ ਆਪਾਂ ਲੈ ਕੇ ਆਂਦੀ ਨਾ, ਉਹਨਾਂ ਦੇ ਪਿਛਲੇ ਸੂਏ ਵੀ ਤਿਲ ਸੀਗੀ, ਉਹਨਾਂ ਨੇ 28 ਲੀਟਰ ਦੁੱਧ ਚੋਇਆ, ਆਪਾਂ ਉਹਦੇ ਹਿਸਾਬ ਨਾਲ 7-8 ਲੀਟਰ ਥਣ ਦਾ ਛੱਡ ਹੀ ਦਿੱਤਾ, 20 ਦੀ ਗਾਰੰਟੀ ਤਾਂ ਦਿੰਦੇ ਆ।
ਠੀਕ ਹੈ।
ਤੇ ਦੂਜੀ ਗੱਲ ਵੱਛੀ ਵੀ ਚੰਗੇ ਸੀਮਨ ਦੀ, ਆਪਾਂ ਨਾਂ ਨੀ ਲੈਂਦੇ, ਚੰਗਾ ਟੀਕੇ ਭਰਾਇਆ ਸੀ ਬਾਈ।
ਬਾਕੀ ਜੇ ਕਿਸੇ ਨੇ ਜਰਸੀ ਬਰੀਡ ਤੇ ਕੰਮ ਕਰਨਾ ਤੇ ਆ ਹੋਰ ਮਹੀਨੇ ਦੋਵਾਂ ਮਹੀਨਿਆਂ ਨੂੰ ਇਹਨੇ ਹੀਟ 'ਚ ਆਉਣਾ, ਚੰਗੇ ਟੌਪ ਬੁੱਲ ਦਾ ਸੀਵਨ ਲੱਗ ਜੇ, ਜਰਸੀ ਬਰੀਡ ਦੇ ਚੰਗੇ ਬੁੱਲ ਦਾ ਸੀਵਨ ਲੱਗ ਜੇ ਤੇ ਟੌਪ ਦੀ ਜਰਸੀ ਬਰੀਡ ਘਰੇ ਤਿਆਰ ਕਰ ਦੂ, ਕਿਉਂਕਿ ਵੈੜ ਕਿੱਡੀ ਆ ਤੇ ਦੁੱਧ ਵੀ ਬਹੁਤ ਆ। ਤੇ ਅੱਗੇ ਚੰਗਾ ਸੀਵਨ ਲੱਗ ਗਿਆ, ਜੇ ਕਿਤੇ ਵੱਛੀ ਦੇਗੀ, ਜਰਸੀ ਬਰੀਡ ਟੌਪ ਦੀ ਤਿਆਰ ਕਰ ਦੂ ਘਰੇ। ਮੁੱਲ ਕਿਹੜਾ? 55,000, ਵਿੱਚੋਂ ਛੋੜ ਛਾਪਾ ਵੀ ਹੋ ਜਾਊਗਾ। ਤੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਜਾਨਵਰ ਆ, ਦੋਵਾਂ ਜਾਨਵਰਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜੇ ਕੋਈ ਖੀਰੀ ਲੈਣ ਦਾ ਚਾਹਵਾਨ ਆ, ਇਹ 58,000 ਦੀ ਦੇ ਦੇਣੀ, ਉਹਦੇ ਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, 55,000 ਚੋਂ ਮਾਨ ਤਾਨ ਹੋ ਜੂ। ਜਿਹਤੋਂ ਲਈ ਆ ਬਾਈ ਕਹਿੰਦਾ ਉਹ ਤਾਂ 27-28 ਕਿਲੋ ਦੁੱਧ ਦੱਸਦੇ ਆ ਕਿ ਅਸੀਂ ਪਿਛਲੇ ਸੂਏ ਤਿਲ ਥੱਲੋਂ ਚੋਇਆ, ਪਰ ਬਾਈ ਕਹਿੰਦਾ ਆਪਾਂ 20 ਕਿਲੋ ਮੰਨ ਕੇ ਲਈ ਆ, 20 ਕਿਲੋ ਤਾਂ ਖੁੱਲਾ ਪਿਆ ਦੇਣਾ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਫੋਨ ਨੰਬਰ ਸਕਰੀਨ ਤੇ ਆ, ਨਿੱਕੇ ਨਿੱਕੇ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।